ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਲਓ ਜੀ, ਦੁਪਹਿਰ ਦਾ ਟਾਈਮ ਆ ਤੇ ਆਪਾਂ ਅੱਜ ਬਣਾਉਣ ਜਾ ਰਹੇ ਸੀਗੇ ਗੋਭੀ ਵਾਲੇ ਪਰਾਠੇ, ਤੇ ਜਿਸ ਦੇ ਲਈ ਮੈਂ ਗੋਭੀ ਨੂੰ ਪਹਿਲਾਂ ਗਰਮ ਪਾਣੀ ਦੇ ਨਾਲ ਵਾਸ਼ ਕਰਕੇ ਤੇ ਕੱਦੂਕਸ ਕਰ ਲਿਆ ਸੀਗਾ। ਚੌਪਰ ਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚ ਉਹ ਵੀ ਚੌਪ ਕਰ ਲਈਆਂ ਸੀ, ਤੇ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਿਆ ਸੀ, ਬਿਲਕੁਲ ਥੋੜ੍ਹਾ ਜਿਹਾ ਪਾਇਆ, ਤੇ ਜਿਸ ਦੇ ਵਿੱਚ ਆਪਾਂ ਪਿਆਜ਼ ਅਤੇ ਗੋਭੀ ਕੱਦੂਕਸ ਕਰਕੇ ਰੱਖੀ ਜਿਹੜਾ, ਤੇ ਥੋੜ੍ਹਾ ਜਿਹਾ ਉਸਨੂੰ ਆਪਾਂ ਭੁੰਨ ਲਾਂਗੇ ਤਾਂ ਕਿ ਉਹ ਡਰਾਈ ਹੋ ਜਾਏ, ਜਿਹੜਾ ਮਾੜਾ ਮੋਟਾ ਜੇ ਉਸ ਦੇ ਵਿੱਚ ਜੇ ਕੋਈ ਪਾਣੀ ਹੋਇਆ ਤਾਂ, ਤੇ ਬਾਕੀ ਟੇਸਟ ਵਧੀਆ ਆਉਂਦਾ ਇਸ ਤਰ੍ਹਾਂ। ਜਦੋਂ ਆਪਾਂ ਜ਼ਿਆਦਾ ਨਹੀਂ ਭੁੰਨਣਾ ਇਸ ਨੂੰ, ਬਸ 2-3 ਮਿੰਟ ਲਈ ਆਪਾਂ ਉਹ ਕਰਾਂਗੇ, ਬਸ ਡਰਾਈ ਕਰ ਲੈਣਾ ਵੀ ਇਸ ਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਬਿਲਕੁਲ ਵੀ। ਪਿਆਜ਼ ਪਾ ਲਿਆ ਮੈਂ, ਹਰੀਆਂ ਮਿਰਚਾਂ ਜਿਹੜੇ ਚੌਪ ਕਰਕੇ ਰੱਖੇ ਸੀ, ਤੇ ਬਸ 1 ਮਿੰਟ ਬਸ ਇਸ ਨੂੰ ਆਪਾਂ ਉਹ ਕਰ ਲਾਂਗੇ, ਭੁੰਨ ਲਾਂਗੇ, ਤੇ ਉਸ ਤੋਂ ਬਾਅਦ ਬਸ ਜਿਹੜੀ ਗੋਭੀ ਕੱਦੂਕਸ ਕੀਤੀ ਸੀ ਤੇ ਉਹ ਪਾ ਲਾਂਗੇ। ਨਹੀਂ ਤਾਂ ਜਦੋਂ ਹੁਣ ਆਪਾਂ ਗੋਭੀ ਨੂੰ ਵਾਸ਼ ਕੀਤਾ ਸੀ, ਮਾੜਾ ਮੋਟਾ ਤਾਂ ਪਾਣੀ ਰਹਿ ਹੀ ਜਾਂਦਾ ਤੇ ਉਹ ਹੋਊਗਾ, ਤੇ ਬਾਕੀ ਪਿਆਜ਼ ਪਾਇਆ, ਤੇ ਹੁਣ ਜਦੋਂ ਮਸਾਲੇ ਪਾਵਾਂਗੇ, ਨਮਕ ਪਾਵਾਂਗੇ, ਤਾਂ ਪਿਆਜ਼ ਵੀ ਪਾਣੀ ਛੱਡ ਦਿੰਦਾ ਤੇ ਉਹ ਡਰਾਈ ਹੋ ਜਾਊਗਾ ਇਸ ਤਰ੍ਹਾਂ। ਜਦੋਂ ਆਪਾਂ 2-3 ਮਿੰਟ ਇਸ ਨੂੰ ਪਕਾ ਲਿਆ, ਮਸਾਲੇ ਪਾ ਦੇਣਾ, ਥੋੜ੍ਹੀ ਜਿਹੀ ਹਲਦੀ ਪਾਉਂਗੇ ਇਸ ਦੇ ਵਿੱਚ ਤੇ ਲਾਲ ਮਿਰਚ ਵੀ ਪਾ ਦਾਂਗੇ। ਵੈਸੇ ਤਾਂ ਹਰੀਆਂ ਮਿਰਚਾਂ ਪਾਈਆਂ ਤੇ ਥੋੜ੍ਹੀ ਜਿਹੀ ਪਾ ਦਾਂਗੇ ਲਾਲ ਮਿਰਚ ਤੇ ਨਮਕ ਪਾ ਦਾਂਗੇ। ਇਸ ਤਰ੍ਹਾਂ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਬਹੁਤ ਵਧੀਆ ਬਣਦੇ ਆ ਪਰਾਠੇ। ਤੇ ਨਮਕ ਦੇਖਿਆ ਮੈਂ ਡੱਬੇ ਦੇ ਵਿੱਚ ਖਤਮ ਹੋਇਆ ਪਿਆ ਸੀ, ਤੇ ਮੈਨੂੰ ਐ ਸੀ ਚਲੋ ਰਿਫਲ ਕਰਦਾ, ਤੇ ਨਮਕ ਵੀ ਪਾ ਦਾਂਗੇ ਵਿੱਚ ਥੋੜ੍ਹਾ ਜਿਹਾ ਆਪਾਂ, ਤੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਆਪਣੇ। ਬਣਾਉਂਦੇ ਤਾਂ ਸਾਰੇ ਹੀ ਆ ਵੀ ਆਪਾਂ ਪਰੌਂਠੇ ਬਣਾ ਹੀ ਲੈਂਦੇ ਸਾਰੀਆਂ ਭੈਣਾਂ। ਤੇ ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਪਾਤਾ, ਤੇ ਤਰੀਕਾ ਹਰੇਕ ਦਾ ਅਲੱਗ-ਅਲੱਗ ਹੁੰਦਾ ਜੀ। ਚਾਟ ਮਸਾਲਾ ਪਾ ਕੇ ਤੇ ਇਸ ਨੂੰ ਮਿਕਸ ਕਰ ਲਾਂਗੇ। ਚਾਟ ਮਸਾਲਾ ਪਾਉਣ ਦੇ ਨਾਲ ਥੋੜ੍ਹਾ ਜਿਹਾ ਚਟਪਟਾ ਟੇਸਟ ਆਉਂਦਾ, ਤੇ ਹਰਾ ਧਨੀਆ ਕੱਟ ਕੇ ਰੱਖਿਆ ਸੀ ਮੈਂ, ਉਹ ਪਾ ਲਿਆ ਇਸ ਦੇ ਵਿੱਚ। ਤੇ ਇਹ 4 ਤਰੀਕ ਦਾ ਵੀਡੀਓ ਜੀ ਆਪਣਾ, ਤੇ 5 ਤਰੀਕ ਨੂੰ ਆਊਗਾ, ਤੇ 5 ਤਰੀਕ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਜੀ, ਤੇ ਤੁਹਾਨੂੰ ਸਾਰਿਆਂ ਨੂੰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਲਓ ਜੀ, ਆਪਾਂ ਇਸ ਨੂੰ ਥੋੜ੍ਹਾ ਜਿਹਾ ਪਕਾ ਲਿਆ ਤੇ ਹੁਣ ਇੱਕ ਪਲੇਟ ਦੇ ਵਿੱਚ ਕੱਢ ਦੂੰਗੀ ਤੇ ਠੰਡਾ ਹੋ ਜਾਊਗਾ ਇਹ, ਤੇ ਉਸ ਤੋਂ ਬਾਅਦ ਆਪਾਂ ਪਰੌਂਠੇ ਬਣਾਵਾਂਗੇ। ਉਸ ਤੋਂ ਬਾਅਦ ਮੈਂ ਪਰੌਂਠੇ ਬਣਾਉਣ ਲੱਗ ਗਈ ਸੀ, ਠੰਡਾ ਹੋ ਗਿਆ ਸੀ ਉਹ। ਤੇ ਬਸ ਇੱਕ ਪੇੜਾ ਲੈ ਲੈਣਾ, ਰੋਟੀ ਨਾਲੋਂ ਆਪਾਂ ਆਮ ਨੋਰਮਲ ਰੋਟੀ ਨਾਲੋਂ ਵੱਡਾ ਲਵਾਂਗੇ ਪੇੜਾ, ਤੇ ਉਸਨੂੰ ਵੇਲ ਕੇ ਤੇ ਉਸਦੇ ਵਿੱਚ ਹੀ ਆਪਾਂ ਭਰ ਕੇ ਬਣਾ ਲਾਂਗੇ। ਆਪਾਂ ਦੋ ਰੋਟੀਆਂ ਜੋੜ ਕੇ ਨਹੀਂ ਬਣਾਉਂਦੇ ਜੀ, ਬਸ ਰੋਟੀ ਨੂੰ ਆਪਾਂ ਵੇਲ ਕੇ ਤੇ ਉਸ ਦੇ ਵਿੱਚ ਭਰ ਕੇ ਤੇ ਆਪਾਂ ਪਰਾਠੇ ਦੀ ਸ਼ੇਪ ਹੀ ਦੇਵਾਂਗੇ ਇਹਨੂੰ। ਤੇ ਦੇਸੀ ਘਿਓ ਦੇ ਨਾਲ ਆਪਾਂ ਦੋਨੇ ਪਾਸਿਓਂ ਇਸ ਨੂੰ ਚੋਪੜ ਲਾਂਗੇ।
ਤੇ ਉਮੀਦ ਕਰਦੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ ਜੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਰਿਕੁਐਸਟ ਆ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਜਲਦ ਤੋਂ ਜਲਦ ਪੂਰਾ ਹੋ ਸਕੇ ਜੀ। ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਆਪਣੇ ਚੈਨਲ ਤੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਪਰੌਂਠੇ ਬਣਾ ਲਏ ਨੇ ਇਸੇ ਤਰ੍ਹਾਂ। ਜਦੋਂ ਆਪਾਂ ਇਸ ਤਰ੍ਹਾਂ ਹਲਕਾ ਜਿਹਾ ਉਹਨਾਂ ਨੂੰ ਭੁੰਨ ਲੈਂਦੇ ਆਂਗੇ ਗੋਭੀ ਨੂੰ ਤੇ ਪਿਆਜ਼ ਵਗੈਰਾ, ਤੇ ਉਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਗਾ ਪਰਾਠਿਆਂ ਦਾ। ਇੱਥੇ ਬੱਚੇ ਮੇਰੇ ਕੋਲ ਹੀ ਖੜ੍ਹੇ ਸੀ ਤੇ ਕਹਿ ਰਹੇ ਸੀ, ਮੰਮਾ ਗਰਮਾ ਗਰਮ ਦੇ ਦਿਓ ਸਾਨੂੰ ਖਾਣ ਨੂੰ। ਤੇ ਆਪਾਂ ਬੱਚਿਆਂ ਨੂੰ ਪਾ ਕੇ ਦੇ ਦਿੰਦੇ ਹੈਗੇ ਤੇ ਖਾ ਲੈਣਗੇ ਜੀ। ਤੇ ਹੋਰ ਕੋਈ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਸੀ, ਬਸ ਇਹ ਬਸ ਰੋਟੀ ਵੇਲ ਲਈ ਸੀ ਤੇ ਆਪਾਂ ਨੇੜਿਓਂ ਕਰਕੇ ਵੀ ਤੁਹਾਨੂੰ ਦਿਖਾਤਾ। ਤੇ ਬਸ ਰੋਟੀ ਦੇ ਉੱਪਰ ਇਸੇ ਤਰ੍ਹਾਂ ਸਾਰੀ ਰੋਟੀ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਲਗਾ ਲਾਂਗੇ ਤੇ ਪਰਾਠੇ ਬਿਲਕੁਲ ਵੀ ਨਹੀਂ ਫਟਦੇ ਜੀ ਇਹ। ਐ ਨਹੀਂ ਕੋਈ ਆਪਾਂ ਵੀ ਦੋ ਰੋਟੀਆਂ ਵੇਲ ਕੇ ਨਹੀਂ ਆਪਾਂ ਲਗਾਉਂਦੇ ਗੇ। ਤੇ ਬਸ ਇਸੇ ਨੂੰ ਹੁਣ ਆਪਾਂ ਫੋਲਡ ਕਰ ਦਾਂਗੇ। ਤੇ ਬਹੁਤ ਵਧੀਆ ਬਣਦੇ ਆ ਜੀ ਇਸ ਤਰ੍ਹਾਂ ਖਾਣ ਦੇ ਵਿੱਚ, ਟੇਸਟੀ ਬਹੁਤ ਲੱਗਦੇ ਆ ਪਰਾਠੇ। ਤੇ ਪਰਾਠੇ ਵੈਸੇ ਆਪਣੇ ਤਕਰੀਬਨ ਸਾਰੇ ਬਣ ਗਏ ਸੀਗੇ ਤੇ ਇੱਕ ਦੋ ਹੀ ਰਹਿ ਗਏ ਸੀ ਬਣਾਉਣ ਵਾਲੇ, ਤੇ ਉਹ ਵੀ ਬਣਾ ਲੈਂਦੇ ਹੈਗੇ। ਬਸ ਇਸ ਨੂੰ ਇਸੇ ਤਰ੍ਹਾਂ ਫੋਲਡ ਕਰ ਦੇਣਾ ਆਪਾਂ। ਤੇ ਬਿਲਕੁਲ ਇਹ ਕੋਈ ਚਕਲੇ ਦੇ ਨਾਲ ਵੀ ਨਹੀਂ ਚਿਪਕਦੇ ਗੇ ਜਾਂ ਕੋਈ ਵੇਲਣ ਦੇ ਨਾਲ ਬਿਲਕੁਲ ਵੀ ਨਹੀਂ ਚਿਪਕਦੇ, ਵਧੀਆ ਵੇਲ ਜਾਂਦੇ। ਥੋੜ੍ਹਾ ਜਿਹਾ ਬਸ ਹਲਕੇ ਹੱਥ ਦੇ ਨਾਲ ਆਪਾਂ ਇਹਨਾਂ ਨੂੰ ਵੇਲਣਾ ਗਾ, ਜ਼ਿਆਦਾ ਦਾਬ ਦੇ ਕੇ ਨਹੀਂ ਵੇਲਣਾ ਗਾ। ਬਸ ਇਸੇ ਤਰ੍ਹਾਂ ਬਣਾਏ ਆਪਾਂ ਸਾਰੇ ਪਰਾਠੇ। ਠੰਡ ਕਰਕੇ ਤੇ ਹੋਰ ਕੋਈ ਵੀਡੀਓ ਬਣਾਉਣ ਦਾ ਇੰਨਾ ਟਾਈਮ ਹੀ ਨਹੀਂ ਲੱਗਦਾ ਗਾ। ਵੈਸੇ ਹੁਣ ਤਾਂ 2 ਦਿਨ ਹੋ ਗਏ ਧੁੱਪ ਲੱਗ ਜਾਂਦੀ ਹੈ ਠੀਕ, ਤੇ ਪਰ ਸਵੇਰ ਦੇ ਟਾਈਮ 'ਤੇ ਧੁੰਦ ਬਹੁਤ ਜ਼ਿਆਦਾ ਹੁੰਦੀ ਆ ਤੇ ਮੀਂਹ ਵਾਂਗੂ ਡਿੱਗਦੀ ਆ ਧੁੰਦ। ਲਓ ਜੀ, ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਸਾਰੇ ਪਰਾਠੇ। ਤੇ ਵੈਸੇ ਹੁਣ ਧੁੱਪ ਆ ਵੀ, ਦੁਪਹਿਰ ਦਾ ਟਾਈਮ ਆ ਤੇ ਆਪਾਂ ਦਹੀਂ ਦੇ ਨਾਲ ਖਾ ਲਾਂਗੇ। ਸਵੇਰ ਦੇ ਟਾਈਮ 'ਤੇ ਬਣਾਉਣੇ ਹੁੰਦੇ ਜਦੋਂ, ਉਦੋਂ ਤਾਂ ਦਹੀਂ ਦੇ ਨਾਲ ਨਹੀਂ ਖਾਂਦੇ ਜੀ, ਕਿਉਂਕਿ ਬੱਚੇ ਨੂੰ ਵੀ ਕੋਲਡ ਜਲਦੀ ਹੋ ਜਾਂਦਾ ਤੇ ਆਪ ਨੂੰ ਵੀ ਹੋ ਜਾਂਦਾ ਜੀ ਸੁਬਾਹ ਦੇ ਟਾਈਮ 'ਤੇ ਤਾਂ ਸਰਦੀ ਦੇ ਵਿੱਚ ਦਹੀਂ ਖਾ ਕੇ। ਦੁਪਹਿਰ ਦੇ ਟਾਈਮ 'ਤੇ ਤਾਂ ਐਂ ਹੁੰਦਾ ਚਲੋ ਧੁੱਪੇ ਤਾਂ ਬੈਠ ਕੇ ਆਪਾਂ ਖਾ ਲੈਂਦੇ ਹੁੰਦੇ ਦਹੀਂ ਵਗੈਰਾ।
ਹੁਣ ਤਾਂ ਚਲੋ ਕੱਲ੍ਹ ਦੇ ਤਾਂ ਕੱਪੜੇ ਵੀ ਸੁੱਕ ਜਾਂਦੇ ਹੈਗੇ, ਧੁੱਪ ਠੀਕ ਆ ਜਾਂਦੀ ਹੈਗੀ। ਸਵੇਰ ਦੇ ਟਾਈਮ 'ਤੇ ਜ਼ਰੂਰ ਐਂ ਹੁੰਦਾ ਵੀ ਔਖਾ ਜਿਹਾ ਲੱਗਦਾ ਵੀ ਜਦੋਂ ਜ਼ਿਆਦਾ ਧੁੰਦ ਹੁੰਦੀ ਹੈਗੀ, ਵੀ ਠੰਡ ਜ਼ਿਆਦਾ ਹੋ ਜਾਂਦੀ ਹੈਗੀ, ਕੰਮਾਂ ਧੰਦਿਆਂ ਵਾਲਿਆਂ ਨੂੰ ਔਖਾ ਹੁੰਦਾ ਬਾਹਰ ਅੰਦਰ ਜਾਣਾ। ਘਰੇ ਤਾਂ ਚਲੋ ਆਪਾਂ ਤਾਂ ਕੰਮ ਕਰੀ ਜਾਣੇ, 10 ਮਿੰਟ ਅੱਗੇ ਪਿੱਛੇ ਕਰਕੇ ਕਰ ਲਾਂਗੇ ਕੰਮ ਤੇ, ਪਰ ਕੰਮਾਂ ਧੰਦਿਆਂ ਵਾਲੇ ਟਾਈਮ ਤਾਂ ਸਵੇਰ ਦੇ ਟਾਈਮ 'ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਜ਼ਿਆਦਾ ਧੁੰਦ ਕਰਕੇ ਵੀ ਐਂ ਜਾਣ ਆਉਣ 'ਚ। ਅਤੇ ਬਾਕੀ ਬੱਚਿਆਂ ਦੀਆਂ ਛੁੱਟੀਆਂ ਵੀ ਹੁਣ ਦੋ ਤਿੰਨ ਰਹਿ ਗਈਆਂ ਅਤੇ ਬੱਚਿਆਂ ਨੇ ਵੀ ਜਾਣਾ ਹੋਏਗਾ ਸਕੂਲ। ਪ੍ਰਭ ਨੇ ਤਾਂ ਸੁਬਾਹ ਜਲਦੀ ਜਾਣਾ ਹੁੰਦਾ ਅਤੇ ਹੁਣ ਧੁੰਦ ਦੇ ਵਿੱਚ ਤਾਂ ਔਖਾ ਹੋ ਜਾ ਕਰੂਗਾ ਇੰਨੀ ਠੰਡ ਦੇ ਵਿੱਚ। ਵੈਸੇ ਤਾਂ ਬੱਚੇ ਸਾਰੇ ਹੀ ਜਾਂਦੇ ਹੁਣ ਜਿਨ੍ਹਾਂ ਦੇ ਮਾਰਨਿੰਗ ਟਾਈਮ 'ਤੇ ਹੈਗਾ ਟਾਈਮ 'ਤੇ, ਪਰ ਫਿਰ ਵੀ ਬੱਚਿਆਂ ਨੂੰ ਔਖਾ ਹੋ ਜਾਂਦਾ ਸਵੇਰ ਦੇ ਟਾਈਮ 'ਤੇ। ਸਵੇਰੇ 7 ਵਜੇ ਜਾਣਾ ਬੱਚਿਆਂ ਨੇ ਘਰੋਂ ਅਤੇ ਠੰਡ ਬਹੁਤ ਜ਼ਿਆਦਾ ਆ ਗਈ। ਅਤੇ ਲਓ ਜੀ, ਆਪਾਂ ਪਰੌਂਠੇ ਬਣਾ ਕੇ ਅਤੇ ਹੁਣ ਬੱਚਿਆਂ ਨੂੰ ਦਿੰਦੇ ਹਾਂ ਪਾ ਕੇ ਆਪਾਂ। ਆਜੋ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਪਰਾਠੇ ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।